ਘੁਮਾਵਾਂਗੇ ਆਪਣਾ ਬਗੀਚਾ। ਇਹਦੇ ਤੋਂ ਪਹਿਲਾਂ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਆਹ ਹੈਗਾ ਕਿੰਨੂਆਂ ਦਾ ਬੂਟਾ। ਇਹ ਹੈਗੇ ਟਮਾਟਰ। ਇਹ ਉੱਪਰ ਕਰੇਲਿਆਂ ਦੀ ਵੇਲ, ਇਹਨੂੰ ਕਰੇਲੇ ਵੀ ਲੱਗੇ ਨਿੱਕੇ ਨਿੱਕੇ। ਇੱਕ ਭਿੰਡੀ ਹੈ, ਭਿੰਡੀ ਦਾ ਬੂਟਾ ਵੀ ਹੈਗਾ। ਇਹ ਕੋਲ ਗੁਲਾਬ ਦਾ ਬੂਟਾ ਹੈ, ਦੇਖੋ ਗੁਲਾਬ ਦਾ ਬੂਟਾ। ਇਹ ਅੱਗੇ ਇੱਧਰ ਟਮਾਟਰ ਲੱਗੇ ਨੇ। ਇਹ ਆ ਗਿਆ ਕਿੰਨੂਆਂ ਦਾ ਬੂਟਾ, ਇਹਨੂੰ ਕਿੰਨੂ ਵੀ ਛੋਟੇ ਛੋਟੇ ਲੱਗੇ, ਦੇਖੋ ਉੱਪਰ। ਆਹ ਦੇਖੋ, ਛੋਟੇ ਛੋਟੇ ਦਿਸਦੇ ਪਏ। ਆਹ ਦੇਖੋ ਕਿੰਨੂ ਲੱਗੇ ਹੋਏ। ਇਹ ਜੈਸਮੀਨ ਦਾ ਬੂਟਾ, ਇਹਨੂੰ ਚਿੱਟੇ ਫੁੱਲ ਲੱਗਦੇ ਆ, ਰਾਤ ਨੂੰ ਬਹੁਤ ਵਧੀਆ ਲੱਗਦੇ ਆ ਲਾਈਟ ਦੇ ਵਿੱਚ। ਇਹ ਹੈਗਾ ਚੀਕੂਆਂ ਦਾ ਬੂਟਾ, ਇਹਨੂੰ ਫੁੱਲ ਲੱਗੇ ਚੀਕੂ, ਛੋਟੇ ਛੋਟੇ ਫੁੱਲ ਲੱਗੇ ਨੇ। ਇਹ ਹੈਗਾ ਨਿੰਬੂ ਦਾ ਬੂਟਾ, ਆ ਦੇਖੋ ਉੱਪਰ ਨਿੰਬੂ ਲੱਗੇ ਹੋਏ। ਇਹ ਅੰਬ ਦਾ ਹੀ ਬੂਟਾ ਹੈ ਜੀ ਵਿੱਚ ਇੱਕ, ਪਰ ਅੰਬ ਨਹੀਂ ਲੱਗੇ ਹਾਲੀ। ਇਹ ਹੈਗਾ ਇੱਕ, ਇਹ ਦੇਖੋ, ਇਹ ਹੈਗਾ ਇਹਦਾ ਪਪੀਤੇ ਦਾ ਬੂਟਾ। ਇਹ ਹੈ ਅਮਰੂਦ, ਇਹ ਦੇਖੋ ਛੋਟੇ ਛੋਟੇ ਅਮਰੂਦ ਲੱਗੇ ਹੋਏ। ਇਹ ਹੈਗੇ ਨਿੰਮ, ਅਸੀਂ ਹਰਮੰਦਰ ਸਾਹਿਬ ਸੇ ਲਿਆਂਦੀ ਸੀ। ਕਿਤਨੀ ਅੱਛੀ ਲੱਗਦੀ ਨਾ, ਵਧੀਆ ਵਧੀਆ ਹਰਿਆਲੀ। ਤੁਸੀਂ ਵੀ ਆਪਣੇ ਘਰ ਹਰੇ ਹਰੇ ਬੂਟੇ ਇਸ ਤਰ੍ਹਾਂ ਦੇ ਵਧੀਆ ਵਧੀਆ ਲਾਓ, ਆਲਾ ਦੁਆਲਾ ਹਰਿਆ ਭਰਿਆ ਵਧੀਆ ਲੱਗਦਾ ਹੈ।